ਸਰ ਅੱਜ ਦੇ ਇਸ ਆਪਰੇਸ਼ਨ ਨਾਲ ਸੰਬੰਧ ਕਰਦਾ ਬਿਲਕੁਲ ਲੋਕੋ ਤਾਂ ਲੈ ਗਾਇਆ ਰਹੇ ਜੀ ਜੀ ਮਾਨਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਤੇ ਜਿਹੜਾ ਅਸੀਂ ਆਪਰੇਸ਼ਨ ਪ੍ਰਹਾਰ 2.0 ਚਲਾਇਆ ਸੀਗਾ ਉਸੇ ਲੜੀ ਦੇ ਵਿੱਚ ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਜਿਹੜੇ ਸਾਡੇ ਕਾਸ ਆਪਰੇਸ਼ਨ ਚੱਲ ਰਹੇ ਆ ਫਲੈਗ ਮਾਰਚਸ ਚੱਲ ਰਹੇ ਹਤੇ ਅਸੀਂ ਡੋਮਿਨੇਸ਼ਨ ਜਿਹੜੀ ਹੈਗੀ ਉਹ ਵਧਾ ਰਹੇ ਆ ਤੇ ਵਿਜ਼ਿਬਿਲਟੀ ਆਫ ਫੋਰਸ ਵਧਾ ਰਹੇ ਆ ਉਸੇ ਲੜੀ ਦੇ ਵਿੱਚ ਜਿਹੜਾ ਹੈਗਾ ਅੱਜ ਅਸੀਂ ਰੈਲਸਟੇਸ਼ਨ ਤੇ ਕਾਸੋ ਕਰਾ ਰਹੇ ਆ ਜਿਵੇਂ ਕਿ ਆ ਸੀਗਾ ਕਿ ਜਿਹੜਾ ਇਸ ਇਸ ਤਰ੍ਹਾਂ ਦੇ ਆਪਰੇਸ਼ਨ ਹੈ ਉਹਨਾਂ ਨੂੰ ਇਸੇ ਤਰ੍ਹਾਂ ਬਰਕਰਾਰ ਰੱਖਿਆ ਜਾਏਗਾ ਅੱਜ ਬਟਾਲਾ ਪੁਲਿਸ ਸਟੇਸ਼ਨ ਦੇ ਉੱਤੇ ਮੈਂ ਆਪ ਐਸਪੀ ਸਾਹਿਬਾਨ ਡੀਐਸਪੀ ਸਾਹਿਬਾਨ ਕੇ ਨਾਲ ਸਾਡੇ ਨਾਲ ਜੀਆਰਪੀ ਦੀ ਵੀ ਫੋਰਸ ਹੈਗੀ ਆ ਅਸੀਂ ਇੱਥੇ ਕਾਸੋ ਕੀਤਾ ਹੈਗਾ ਕਿ ਇਹ 1 ਵਜੇ ਸਟਾਰਟ ਕੀਤਾ ਸੀਗਾ ਤੇ 3 ਵਜੇ ਤੱਕ ਜਿਹੜਾ ਹੈਗਾ ਇੱਥੇ ਅਸੀਂ ਚੈਕਿੰਗ ਕਰਾਂਗੇ ਤੇ ਇਹਦੇ ਨਾਲ-ਨਾਲ ਜਿਹੜੀ ਬਾਕੀ ਸਬਡਿਵੀਜ਼ਨ ਹੈਗੀਆਂ ਉੱਥੇ ਵੀ ਜਿਹੜੀ ਹੈਗੀ ਸਾਡੀ ਚੈਕਿੰਗ ਚੱਲਦੀ ਪਈ ਹੈ ਡੀਐਸਪੀ ਸਾਹਿਬਾਨ ਵੱਲੋਂ ਤੇ ਮੈਂ ਇਹ ਕਹਿਣਾ ਚਾਹਾਂਗਾ ਕਿ ਜਿਹੜੇ ਵੀ ਸਾਡੇ ਹੋਰ ਜਿਵੇਂ ਬੱਸ ਸਟੈਂਡ ਹੈ ਜੋ ਸੈਂਸਿਟ ਇਹ ਉਹਨਾਂ ਦੇ ਵੀ ਅਸੀਂ ਜਿਹੜੇ ਰੂਟੀਨ ਦੇ ਵਿੱਚ ਚੈਕਿੰਗ ਚਲਾਉਂਦੇ ਰਹਾਂਗੇ ਸਰ ਇਹਦੇ ਵਿੱਚ ਕਿਹੜੀ-ਕੀ ਚੀਜ਼ ਨੂੰ ਧਿਆਨ ਚ ਰੱਖਿਆ ਜਾਂਦਾ ਕਿਸੇ ਖਾਸ ਚੀਜ਼ ਦੇ ਉੱਤੇ ਧਿਆਨ ਨਾਲ ਨਿਗਰਾਨੀ ਰੱਖੀ ਜਾਂਦੀ ਹੈ ਇਹ ਦੇਖੋ ਜੀ ਅਸੀਂ ਇਹ ਸਟਾਰਟ ਕਰਨ ਤੋਂ ਪਹਿਲਾਂ ਇਹ ਸਾਰੀਆਂ ਫੋਰਸ ਨੂੰ ਹਦਾਇਤਾਂ ਦਿੱਤੀਆਂ ਸੀਗੀਆਂ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਵੀ ਹਦਾਇਤ ਦੇਣੀ ਚਾਹਾਂਗਾ ਕਿ ਜਿਵੇਂ ਕੋਈ ਬੱਸ ਸਟੈਂਡ ਹੈ ਕੋਈ ਰੇਲਵੇ ਸਟੇਸ਼ਨ ਹੈ ਜਾਂ ਕੋਈ ਹੋਰ ਕੋਈ ਭੀੜ-ਪੜੱਕੇ ਵਾਲੀ ਜਗ੍ਹਾ ਹੈਗੀ ਆ ਤਾਂ ਉੱਥੇ ਕੋਈ ਵੀ ਲਵਾਰਿਸ ਵਸਤੂ ਪਈ ਆ ਉਹਨੂੰ ਛੇੜਨਾ ਨਹੀਂ ਹੈਗਾ ਉੱਥੇ ਦੇਖੋ ਕੋਣ ਅਫੀਸ਼ੀਅਲ ਉੱਥੇ ਪੋਸਟਡ ਹੈ ਉਹਨੂੰ ਇਨਫੋਰਮ ਕਰੋ ਇਸੇ ਤਰੀਕੇ ਨਾਲ ਜਿੱਥੇ ਅਸੀਂ ਪਬਲਿਕ ਨੂੰ ਇੱਥੇ ਦੱਸਿਆ ਹੈਗਾ ਦੂਜਾ ਸਾਡੀ ਫੋਰਸ ਵੱਲੋਂ ਵੀ ਇਹ ਇਹੀ ਹੈਗਾ ਕਿ ਜੇ ਕੋਈ ਸ਼ੱਕੀ ਵਿਅਕਤੀ ਹੈਗਾ ਜਾਂ ਕੋਈ ਇਸ ਤਰ੍ਹਾਂ ਦਾ ਉਹਨੂੰ ਅਸੀਂ ਚੈੱਕ ਕੀਤਾ ਤੇ ਪ੍ਰੋਪਰਲੀ ਅਸੀਂ ਜਿਹੜੀ ਐਂਟੀ ਸੈਵਟੇਜ ਚੈਕਿੰਗ ਵੀ ਕਰਾਵਾਂਗੇ ਤੇ ਦੂਜਾ ਇਹ ਹੈ ਕਿ ਕਈ ਵਾਰੀ ਯਾਤਰੀਆਂ ਨੂੰ ਪਰੇਸ਼ਾਨੀ ਹੁੰਦੀ ਹੈ ਤਾਂ ਮੈਂ ਇਹ ਗੁਜਾਰਿਸ਼ ਕਰਾਂਗਾ ਕਿ ਜਿੱਥੇ ਵੀ ਸਾਡੀ ਪੁਲਿਸ ਵੱਲੋਂ ਚੈਕਿੰਗ ਕੀਤੀ ਜਾਵੀਏ ਤੇ ਸਾਡਾ ਪੂਰਾ ਕੋਆਪਰੇਸ਼ਨ ਦਿੱਤਾ ਜਾਵੇ ਸਰ ਉਹ ਕਿਹੜਾ ਪ੍ਰਾਸੋ ਪ੍ਰੋਸੈਸ ਨਵੇਂ ਯਾ ਪਰ ਹਾਰ ਹੋਵੇ ਇਹਦੇ ਤਹਿਤ ਮਟਾਰਾ ਨੂੰ ਕਿੰਨਾ ਕੋ ਫ ਕਿੰਨਾ ਕੋ ਲਾਭ ਮਿਲਿਆ ਹੈ ਰੋਧੀਆਂ ਦੇ ਉੱਤੇ ਜਿਹੜੇ ਕ੍ਰਾਈਮ ਦੇ ਉੱਤੇ ਨੇ ਖਸਮ ਦੇਖੋ ਜੀ ਸਾਡੇ ਜਿਹੜੇ ਆਪਰੇਸ਼ਨ ਪ੍ਰਹਾਰ ਹੈ ਉਹ ਦੋ ਚੱਲੇ ਹੈਗੇ ਆ ਤੇ ਦੋ ਦੇ ਵਿੱਚ 300 ਤੋਂ ਜ਼ਿਆਦਾ ਗ੍ਰਿਫਤਾਰੀਆਂ ਜਿਹੜੀਆਂ ਬਟਾਲਾ ਪੁਲਿਸ ਨੇ ਕੀਤੀਆਂ ਹੈਗੀਆਂ ਤੇ ਜਿੱਦਾਂ ਤੁਸੀਂ ਦੇਖਿਆ ਹੈਗਾ ਕਿ ਬਹੁਤ ਜ਼ਿਆਦਾ ਹੀਨियस ਕ੍ਰਾਈਮ ਦੇ ਮੁਕੱਦਮਿਆਂ ਦੇ ਵਿੱਚ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਹੈ ਜਿੱਦਾਂ ਆਪਰੇਸ਼ਨ ਪ੍ਰਹਾਰ 2 ਦੇ ਵਿੱਚ ਮਰਡਰ ਦੇ ਦੋਸ਼ੀ ਵੀ ਗ੍ਰਿਫਤਾਰ ਹੋਏ ਸੀਗੇ ਤਾਂ ਇਹ ਸਾਨੂੰ ਪਬਲਿਕ ਵੱਲੋਂ ਵੀ ਫੀਡਬੈਕ ਹੈ ਜਿਹੜੇ ਇਸ ਤਰ੍ਹਾਂ ਦੇ ਆਪਰੇਸ਼ਨ ਹੈ ਉਹ ਚੱਲਦੇ ਰਹਿਣੇ ਚਾਹੀਦੇ ਆ ਇਹਦੇ ਨਾਲ ਵਿਜ਼ਿਬਿਲਟੀ ਆਫ ਫੋਰਸ ਤੇ ਪਬਲਿਕ ਦਾ ਕੰਫੀ ਪਬਲਿਕ ਦਾ ਕਿੰਨਾ ਕੋ ਸਾਥ ਮਿਲਦਾ ਪਬਲਿਕ ਦੀ ਸਾਨੂੰ ਬਹੁਤ ਕੋਆਪਰੇਸ਼ਨ ਮਿਲ ਰਹੀ ਹੈ ਮੈਨੂੰ ਪਰਸਨਲੀ ਆ ਕੇ ਆਫਿਸ ਦੇ ਵਿੱਚ ਵੀ ਲੋਕ ਮਿਲਦੇ ਹੈ ਜਦੋਂ ਸਾਡੇ ਡੀਐਸਪੀ ਸਾਹਿਬਾਨ ਐਸਪੀ ਸਾਹਿਬਾਨ ਜਦੋਂ ਆਪਣੀ ਡਿਊਟੀ ਨਿਭਾਉਂਦੇ ਹੈ ਤਾਂ ਉੱਥੇ ਆ ਕੇ ਵੀ ਜਿਹੜੇ ਲੋਕ ਹੈ ਆਪਣਾ ਫੀਡਬੈਕ ਦੇ ਰਹੇ ਹੈ ਕਿ ਇਸ ਤਰ੍ਹਾਂ ਦੀ ਡੋਮਿਨੇਸ਼ਨ ਜਿਹੜੀ ਹੈਗੀ ਹੈ ਉਹ ਕੰਟੀਨਿਊਸਲੀ ਚੱਲਦੀ ਰਹਿਣੀ ਚਾਹੀਦੀ ਲੱਗਦਾ ਐਸੇ ਆਪਰੇਸ਼ਨਾਂ ਦੇ ਨਾਲ ਜਾਂ ਐਸੇ ਬਟਾਰਾ ਪੁਰ ਦਾ ਜੋ ਸਾਥ ਮਿਲੇ ਪਬਲਿਕ ਨੂੰ ਪਬਲਿਕ ਦਾ ਹੀ ਮਨੋਵਲ ਉੱਚਾ ਹੁੰਦਾ ਆ ਬਿਲਕੁਲ ਜੀ ਪਬਲਿਕ ਦਾ ਮਨੋਵਲ ਉੱਚਾ ਹੁੰਦਾ ਆਏਗਾ ਤੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਿਵੇਂ ਕਿ ਈਵਨਿੰਗ ਦੇ ਵਿੱਚ ਸਾਨੂੰ ਪਹਿਲਾਂ ਲੱਗਦਾ ਸੀ ਕਿ ਕੋਈ ਜਿਆਦਾ ਸ਼ਰਾਰਤ ਹੁੰਦੀ ਹੈ ਕੋਈ ਸਨੇਚਿੰਗ ਦੀ ਘਟਨਾ ਵਾਪਰ ਜਾਂਦੀ ਹੈ ਅਸੀਂ ਬਟਾਲਾ ਸਿਟੀ ਦੇ ਵਿੱਚ ਘੱਟੋ ਘੱਟ 100 150 ਬੰਦੇ ਨਾਲ ਡੇਲੀ ਡੋਮੀਨੇਸ਼ਨ ਕਰਦੇ ਹਾਂ ਉਹਦਾ ਸਾਡਾ ਟਾਈਮ ਫਿਕਸ ਨਹੀਂ ਹੁੰਦਾ ਹੈਗਾ ਤੇ ਹੁਣ ਅਸੀਂ ਜਿਹੜੀ ਇਹ ਡੋਮੀਨੇਸ਼ਨ ਹੈ ਮਾਰਨਿੰਗ ਦੇ ਵਿੱਚ ਵੀ ਸਟਾਰਟ ਕਰਤੀ ਹੈ ਤੁਸੀਂ ਦੇਖ ਰਹੇ ਹੋ ਆਫਟਰਨੂਨ ਦਾ ਟਾਈਮ ਹੈ ਤੇ ਅਸੀਂ ਕਾਸੋ ਆਪਰੇਸ਼ਨ ਜਿਹੜਾ ਹੈਗਾ ਰੇਲਵੇ ਸਟੇਸ਼ਨ ਤੇ ਚਲਾ ਰਹੇ ਹਾਂ ਤੇ ਇਹਦੇ ਨਾਲ ਪਬਲਿਕ ਦਾ ਜਿਹੜਾ ਕੰਫੀਡੈਂਸ ਹੈ ਉਹ ਪੂਰਾ ਵੱਧ ਗਿਆ